ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫਿਰ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਆਪਾਂ ਪਹੁੰਚੇ ਹੋਏ ਹਾਂ ਧਾਲੀਵਾਲ ਡੇਅਰੀ ਫਾਰਮ ਤੇ, ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਹਾਂ। ਤਿੰਨ ਦਿਖਾਵਾਂਗੇ ਐਚ ਐਫ ਕੰਪਨੀ ਦੀਆਂ, ਇੱਕ ਪੈਂਦੀ ਆ ਜਰਸੀ ਚ। ਬੈੜ ਦਾ ਰਿਕਾਰਡ ਬਾਈ ਕਹਿੰਦਾ ਦੁੱਧ ਦਾ ਉਹਦਾ ਵੀ ਚੰਗਾ, ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਦੋ ਤਾਜ਼ੀਆਂ ਸੂਈਆਂ ਨੇ, ਦੋ ਹੈਗੀਆਂ ਨੇ ਗੱਭਣਾਂ, ਤੇ ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ। ਡਿਟੇਲ ਸਾਰੀ ਬਾਈ ਨੂੰ ਪੁੱਛਦੇ ਆ। ਆਜੋ ਜੀ। ਹੋਰ ਗੁਰਪ੍ਰੀਤ ਕਿਵੇਂ ਆ?
ਠੀਕ ਆ ਬਾਈ, ਠੀਕ ਆ GuRi, ਜਮਾ ਜਮਾ ਬਾਈ, ਵਧੀਆ ਚੱਲਦਾ ਬਾਈ, ਜਮਾ ਓਕੇ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮਕਾਰ ਫਿਰ? ਓਕੇ ਦੀ ਰਿਪੋਰਟ। ਇੱਥੋਂ ਕਰ ਲਈ ਸ਼ੁਰੂਆਤ ਤਾਜੀ ਤੋਂ।
ਹਾਂਜੀ ਆ
ਮਾਰ ਗਰੀ ਤੇ ਕੈਮਰਾ ਲਾ ਨੇੜੇ ਮਾੜਾ ਜਾ। ਸੂਆ ਕਿਹੜਾ ਬਾਈ ਦਾ?
ਇਹ ਦੂਜਾ ਸੂਆ ਜੀ, ਹੁਣੀ ਸੂਈ ਆ ਜੀ, ਅੱਧਾ ਘੰਟਾ ਹੋਇਆ।
ਸੂਆ ਦੂਜਾ ਤੇ ਸੂਈ ਹੈਗੀ ਆ ਹੁਣੇ, ਜੇਰੇ ਦੇ ਨਾਲ ਹੀ ਆ, ਪ੍ਰਮਾਣ ਪੱਕਾ ਹੀ ਆ ਸਾਰਾ। ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਬੱਸਾ ਜੀ,
ਨਾਲ ਇਹਦੇ ਹੈਗਾ ਸੱਜਣੋਂ ਮੇਲ ਕਾਫ। ਕੱਦ ਵੱਡਾ ਹੈਗਾ ਬੈੜ ਦਾ, ਫੁੱਲ ਵੱਡਾ, ਤੇ ਬਰੀਡ 'ਚ ਵੀ ਫੁੱਲ ਆ ਜੇ ਗੱਲਬਾਤ ਕਰ ਲਈਏ।
ਬਹੁਤ ਚੰਗੀ ਆ ਜੀ, ਹਾਈਟ ਵਾਲੀ ਆ,
ਕੱਦ ਕਾਠ ਵਾਲੀ ਆ, ਲੰਬਾਈ ਵਾਲੀ ਆ, ਹਰੇਕ ਪੱਖ ਤੋਂ ਚੰਗੀ ਆ। ਤੇ ਆ ਗਈ ਦੂਜਾ ਸੂਆ ਤੇ ਜਵਾਨੀ 'ਚ ਹੀ ਆ ਗਈ ਬਾਈ, ਹਨਾ?
ਇੰਨਾ ਕੱਦ ਆ ਜੀ, ਦੇਖ ਲਓ।
ਕੱਦ ਵਿੱਡ ਵੀ ਚੰਗਾ, ਤੇ ਬਾਕੀ ਉਹੀ ਗੱਲ ਆ ਜਿਵੇਂ ਪਸ਼ੂ ਜਦੋਂ ਤਾਜ਼ਾ ਸੂੰਦਾ ਪਹਿਲਣ ਦਾ।
ਦੁੱਧ ਵੀ ਚੰਗਾ ਪਾਇਆ ਹੋਇਆ ਜੀ ਇਹਦਾ, ਇਹਦਾ ਛੱਬੀ ਸਤਾਈ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਜੀ। ਹਾਂਜੀ, ਬੈਕ ਮਸ਼ੀਨ ਲਾ ਲਓ, ਬੈਕ ਹੱਥੀ ਚਲੋ, ਥਣ ਥੁਣ ਬਹੁਤ ਚੰਗਾ,
ਠੀਕ ਆ ਗੱਲ। ਚਬਾਈ ਦੀ ਕਿਵੇਂ ਆ ਇਹ?
ਇੱਕ ਨੰਬਰ ਆ ਜੀ।
ਚਬਾਈ ਦੀ ਫੋਕੀ ਜਮਾ। ਤੁਰ ਪੂਗੀ ਖੋਲ ਕੇ?
ਹਾਂਜੀ, ਤੋਰ ਦੇ ਬਈ,
ਹਾਂ ਤਾਂ ਤੋਰ ਬਾਈ ਮਾੜਾ ਜਿਹਾ ਤੋਰ ਕੇ ਵੀ ਤੁਹਾਨੂੰ ਸੱਜਣੋਂ ਦਿਖਾ ਦਣਾ।
ਬੱਚੇ ਦਾ ਕਰੂ ਥੋੜਾ ਜਿਹਾ,
ਨਾਲ ਇਹਦੇ ਮੇਰਾ ਖਿਆਲ ਆ ਗਿਆ ਮੇਲ ਕਾਫ। ਜੇਰ ਦੀ ਚਾਹੇ ਤੁਸੀਂ ਬਾਈ ਤੋਂ ਬਾਅਦ ਚੋਂ ਇਹਦੀ ਵੀਡੀਓ ਮੰਗਾ ਲਿਓ, ਕੋਈ ਦਿੱਕਤ ਨਹੀਂ। ਜਿਹੜੀ ਇੱਕ ਹੋਰ ਸੂਈ ਹੋਈ ਆ ਉਹਦੀ, ਹਾਂ ਉਹਦੀ ਜੇਰ ਡਨ ਆ, ਉਹ ਆਪਾਂ ਦਿਖਾ ਦਾਂਗੇ ਤੁਹਾਨੂੰ।
ਵੀਡੀਓ ਬਣਾ ਲਾਂਗੇ ਜੀ ਆਪਾਂ, ਕੋਈ ਗੱਲ ਨਹੀਂ,
ਹਾਂ ਲੰਬੀ ਜੀ ਚਲਾ ਦੀਆਂ ਇਹਨੂੰ। ਸੂਆ ਆ ਗਿਆ ਦੂਜਾ ਤੇ ਨਸਲ ਇਹਦੀ ਆ ਗਈ ਐਚ ਐਫ। ਕੱਦ ਵੱਡਾ ਆ ਗਿਆ ਫੁੱਲ ਵੱਡਾ, ਆਰਡਰ ਆ ਗਿਆ ਬਿਲਕੁਲ ਫਿਕਸ, ਕੋਈ ਟੁੱਟਮਾ ਆਰਡਰ ਨਹੀਂ। ਥੋੜੀ ਬਹੁਤੀ ਗਾਂਹ ਵਾਲੇ ਬੰਨੇ ਪਾਲਾ ਥੋੜੀ ਬਹੁਤੀ, ਤੇ ਗੱਲਬਾਤ ਓਕੇ ਦੀ ਰਿਪੋਰਟ ਆ ਸਾਰੀ।
ਵੀਡੀਓ ਬਣਾਈ ਜਾਣਾ।
ਕੱਦ ਕਾਠ ਆ ਗਿਆ ਬਾਈ ਪੂਰਾ ਡਾਬਲ। ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਇਹਦਾ ਛੱਬੀ ਕਿਲੋ ਦਾ।
ਬਾਹਲੀ ਚੰਗੀ ਆ ਬਾਈ, ਨਮਾਉਣ ਨਮੂਣ ਵਾਲੀ ਆ, ਕੱਲ ਫਾਰਮ ਚੋਂ ਆਈ ਆ ਇਹ, ਨਮਾਈ ਨਹੀਂ ਗਈ।
ਠੀਕ ਹੈ।
ਤੇ ਬੰਦੇ ਦੀਆਂ ਪੰਜ ਸੱਤ ਗਾਵਾਂ ਰੱਖੀਆਂ ਮੈਂ ਇਹ GuRi, ਦੁੱਧ ਹੀ ਲਾਇਆ ਲਾਈਆਂ ਵੀਆਂ ਸੀ, ਮੰਨ ਲਓ ਨਾੜਾਂ ਨੂੜਾਂ ਬਹੁਤ ਨੇ।
ਆ ਕੇਰਾਂ ਹੋਰ ਘੁਮਾ ਦੇ ਇੱਥੋਂ ਆਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆ ਲੇਵਾ ਵੀ ਆਪਣੇ ਰੇਤਾ ਵਾਲਾ, ਕੈਮਰਾ ਰੇਤੇ ਤੇ ਵੀ ਮਾਰ ਦੋ, ਸਭ ਚੱਕ ਗਈ ਇਹ, ਨਹੀਂ ਤਾਂ ਬਾਹਲਾ ਲੇਵਾ ਬਾਹਲਾ ਸੋਹਣਾ ਸੀ।
ਠੀਕ ਹੈ ਜੀ।
ਹਾਂ
ਆਰਡਰ ਚੰਗਾ। ਗਾਵਾਂ ਦੀ ਇੱਕ ਖਾਸੀਅਤ ਹੋਰ ਹੁੰਦੀ ਆ, ਕਿਉਂਕਿ ਇਹ ਸੂਣ ਤੋਂ ਬਾਅਦ ਆ ਜਿਵੇਂ ਇਹਦੀ ਜੇਰ ਆ, ਜੇਰ ਸਿੱਟ ਕੇ ਐ ਨਹੀਂ ਪਤਾ ਇੱਥੇ ਫਸਾ ਲੇ ਸਿਸਟਮ, ਲੇਵਾ ਇੱਥੇ ਡਾ ਕੇ ਖੜ ਜੂ।
ਹਾਂ, ਬਹੁਤ ਚੰਗਾ ਬਣਾਊਗੀ, ਸਕੈਚ ਆਰਡਰ ਦੀ ਆ ਜੀ।
ਜਿਵੇਂ ਦੁੱਧ ਦਾ ਜਿਹੜਾ ਬਾਈ ਨੇ ਰਿਕਾਰਡ ਦੱਸਿਆ, ਰਿਕਾਰਡ ਚੰਗਾ, ਆਰਡਰ ਰੱਖੂਗੀ ਫਿਕਸ, ਕੋਈ ਟੁੱਟਮਾ ਨਹੀਂ ਰੱਖਦੀ। ਧਾਰਾਂ ਦਿਖਾ ਦਈਏ ਮਾਰ ਕੇ ਦੀਆਂ।
ਹਾਂ ਮਾਰ ਦੇਵੇ,
ਹਾਂ ਇਧਰਲੇ ਬੰਨਿਓ ਦਿਖਾ ਗਰੀ, ਪਛਾਣ ਵਾਲੇ ਬੰਨੇ ਹੋਏ। ਨਾਲੇ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਨਾਲੇ ਇਹਦਾ ਆਰਡਰ, ਕਿਉਂਕਿ ਚਵਾਈ ਦੀ ਫੋਕੀ ਆ ਗਈ ਬਿਲਕੁਲ। ਧਾਰਾਂ ਮਾਰ ਦੇ ਬਾਈ ਲਾ ਕੇ ਬੱਚਾ।
ਦੂਰਾਂ ਦੀ ਤਾਂ ਇੱਕ ਨੰਬਰ ਆ।
ਲੈ ਧਾਰਾਂ ਸੱਜਣੋਂ ਤੁਹਾਨੂੰ ਦਿਖਾ ਦੇਣਾ ਮਾਰ ਕੇ ਆਪਾਂ। ਧਾਰਾਂ ਦੀ ਤਾਂ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ, ਕਿਉਂਕਿ ਬੌਲਾ ਮਖਿਆਲੇ ਆਉਂਦਾ ਜੀ। ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਇਹ ਛੱਡੀ ਨੂੰ ਬਹੁਤ ਟਾਈਮ ਹੋ ਗਿਆ ਸੀ GuRi, ਵਿੱਚ ਬੰਦੇ ਛੱਡਦੇ ਨਹੀਂ ਨਾ ਫਾਰਮਰ ਇਹਨੂੰ, ਛੱਡੀ ਨੂੰ ਕਹਿੰਦਾ ਢਾਈ ਮਹੀਨੇ ਹੋ ਗਏ ਬੰਦਾ ਕਹਿੰਦਾ ਜਿਹਤੋਂ ਆਪਾਂ ਲਈ ਆ।
ਠੀਕ ਆ ਗੱਲ ਆ। ਪਛਾਣ ਵਾਲੇ ਬੰਨੇ ਦਿਖਾ ਦੇ। ਠੀਕ ਆ ਜੀ,
ਤਾਂ ਹੀ ਐ ਚੀਪਾਂ ਮਾਰਦੀ ਆ ਦੇਖੋ।
ਆ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਦਿਖਾਤੀਆਂ।
ਜਿਹੜੇ ਆਪਾਂ ਪਹਿਲਾਂ ਬੌਲੀ ਬਣਾ ਕੇ ਖਾਂਦੇ ਹੁੰਦੇ, ਉਹ ਮਾਰਦੀ ਆ ਅਸਲ।
ਠੀਕ ਹੈ ਗੱਲ।
ਹੂੰ
ਆ ਬੌਲੀ ਵੀ ਸੱਜਣ ਕੋਈ ਛੱਕ ਸਕਦਾ ਬਣਾ ਕੇ ਇਹਦੀ।
ਹਾਂਜੀ।
ਤੇ ਹੁਣ ਗੈਰੀ ਆ ਜਾ ਦੋ ਨੰਬਰ ਵਾਲੀ ਤੇ, ਪ੍ਰਿੰਟਡ ਤੇ। ਇੱਥੋਂ ਦਿਖਾ ਦੇ ਖੜੀ ਨੂੰ, ਸੈੱਟ ਵਾਲੀ ਖੜੀ ਆ ਇੱਥੋਂ। ਇਹਦਾ ਕਿਹੜਾ ਸੂਆ ਗੁਰਪ੍ਰੀਤ?
ਇਹਦਾ ਵੀ ਦੂਜਾ ਵੀਰੇ।
ਦੂਜਾ ਸੂਆ। ਇਹ ਕਦੋਂ ਸੂਈ ਆ?
ਇਹ ਵੀ ਆ ਬਾਰਾਂ ਕੁ ਵਜੇ ਸੂਈ ਆ ਪਈ ਆ ਜੇਰ ਜੀ।
ਜੇਰ ਤੇ ਵੀ ਮਾਰਦੇ ਗੈਰੀ ਕੈਮਰਾ। ਜੇਰ ਇਹਦੀ ਹੈਗੀ ਆ ਸੱਜਣੋਂ ਡੰਨ। ਤੇ ਲਾ ਬਾਈ ਖੋਲ ਕੇ ਇਹਨੂੰ ਵੀ ਤੋੜ ਦੇ। ਇਹਦੇ ਨਾਲ ਮੇਰਾ ਖਿਆਲ ਆ ਬੱਛੀ ਆ ਨਾ, ਇਹਦੇ ਨਾਲ ਬੱਛੀ ਆ ਗੈਰੀ ਓਏ, ਬੱਛੀ ਦਿਖਾ ਦੇ ਸਮਾਰ ਕੇ।
ਇਹਦੇ ਮਾਰ ਬੱਸੀ ਆ ਜੀ। ਹਾਂ, ਇਹਨੇ ਦੁੱਧ ਵੀ ਚੰਗਾ ਪਾਇਆ ਜੀ, ਬਾਈ ਤੇਈ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ।
ਇਹਦਾ ਰਿਕਾਰਡ ਹੈਗਾ ਬਾਈ ਕਹਿੰਦਾ ਬਾਈ ਤੇਈ ਦਾ।
ਥਣ ਥਣ ਬਾਹਲਾ ਚੰਗਾ, ਮਸ਼ੀਨ ਵਾਲਾ ਵੀ ਆ, ਹੱਥੀ ਚੋਣ ਵਾਲਾ ਵੀ ਆ।
ਇੱਕ ਗੱਲ ਹੋਰ ਦੱਸ ਦੇਣਾ, ਨਮਾਈ ਧਮਾਈ ਨਹੀਂ ਕਰੀ ਹੋਈ ਇਹਨਾਂ ਦੀ, ਨਹੀਂ ਜਿਹੜੇ ਹਿਸਾਬ ਨਾਲ ਇਹਦਾ ਕਲਰ ਹੈ ਚਮਕਾ ਮਾਰਦੀ ਹੈ ਨਾ।
ਬਾਹਲਾ ਚਮਕੂ ਆ ਜੀ, ਕੋਈ ਨਾ ਨਵਾ ਕੇ ਦੇ ਦਾਂਗੇ ਜਿਹੜਾ ਕੋਈ ਲੈਣ ਆਊ ਸੱਜਣਾ।
ਠੀਕ ਆ ਗੱਲ, ਬਾਈ ਕਹਿੰਦਾ ਨਵਾ ਕੇ ਦੇ ਦਾਂਗੇ ਜਿਹੜਾ ਲੈਣ ਆਊਗਾ।
ਹਾਂ, ਬੌਲਾ ਕੱਢਤਾ ਸੀ ਇਹਦਾ ਪੰਜ ਛੇ ਕਿਲੋ।
ਤੇ ਗੱਲਬਾਤ ਇਹਦੀ ਵੀ ਓ ਓਕੇ ਦੀ ਰਿਪੋਰਟ ਆ। ਇੱਥੋਂ ਕੇਰਾਂ ਹੋਰ ਦਵਾ ਦੇ ਗੇੜਾ। ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਜੇਰ ਜੱਪਾ ਡਾਨਾ। ਤੇ ਜਿਹੜੀ ਮੇਨ ਗੱਲ ਆ, ਨਾਲ ਇਹਦੇ ਸੱਜਣੋਂ ਬੱਛੀ ਆ, ਤੇ ਬੱਛੀ ਆਪ ਵੀ ਯਾਰ ਫੁੱਲ ਬਰੀਡ ਚ ਆ ਗਈ।
ਆਪ ਵੀ ਬੱਸੀ ਹੋਈ ਆ ਜੀ,
ਆਪ ਵੀ ਹਲੇ ਬੱਛੀ ਹੋਆ, ਕੋਈ ਜ਼ਿਆਦੇ ਨਹੀਂ ਹੈਗੀ ਇਹਦੀ ਉਮਰ, ਦੂਜਾ ਸੂਆ।
ਨਾੜਾਂ ਨੂੜਾਂ ਬਹੁਤ ਚੰਗੀਆਂ ਨੇ।
ਆਰਡਰ ਤੇ ਨਾੜਾਂ ਦਾ ਵੀ ਜਾਲ ਚੰਗਾ।
ਇੱਕ ਕਹਿਣ ਦਾ ਨਹੀਂ, ਦੁੱਧ ਵੀਹ ਬਾਈ ਕਿਲੋ ਦੁੱਧ ਇਹ ਦਊਗੀ ਹਕੀਕਤ ਜੀ GuRi.
ਹਾਂਜੀ ਠੀਕ ਆ ਗੱਲ।
ਨਾੜਾਂ ਨੂੜਾਂ ਬਹੁਤ ਚੰਗੀਆਂ ਨੇ।
ਇਹ ਅੱਜ ਸਵੇਰੇ ਸੂਈ ਆ।
ਹਾਂ, ਇਹ ਸਵੇਰੇ ਸੂਈ ਆ,
ਆ ਬੱਚਾ ਲਾ ਦੀ ਬਾਈ, ਧਾਰਾਂ ਇਹਦੀਆਂ ਵੀ ਦਿਖਾ ਦੀ ਮਾਰ ਕੇ। ਤੇ ਨਾਲ ਇਹਦੇ ਹੈਗੀ ਆ ਬੱਛੀ, ਬੱਛੀ ਤੇ ਵੀ ਮਾਰ ਦੇ ਗਰੀ ਇੱਥੋਂ ਕੈਮਰਾ ਓਏ।
ਬਾਹਲੀ ਚੰਗੀ ਆ ਬੱਸੀ ਵੀ,
ਆ ਬੱਛੀ ਦੇ ਕਰਾ ਦੇ ਦਰਸ਼ਨ, ਇੱਥੋਂ ਮਾਰਦੇ ਸਮਾਰ ਕੇ, ਕਿਉਂਕਿ ਇੱਕ ਨਾਲ ਇੱਕ ਉਹੀ ਗੱਲ ਆ, ਐਚ ਐਫ ਦਾ ਨਗੀਨਾ ਫ੍ਰੀ ਵਾਲਾ ਸਿਸਟਮ ਹੀ ਆ। ਤਾਂ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ। ਆ ਗਈ ਉਸਤਾਦ ਹਾਲ ਆ ਥਾਣੇ ਨੇ ਉਹੀ ਗੱਲ ਆ ਵੀ ਕਲਮ ਕਲਮ ਵਾਲਾ ਸਿਸਟਮ ਆ ਨਾ।
ਬਾਹਲਾ ਚੰਗਾ ਥਣ ਕੱਢਿਆ ਦੇਖ GuRi ਯਾਰ। ਦਿਖਾਈ ਮੜਾ ਥਣ, ਹੱਥ ਛੱਡ ਕੇ ਦੇਖ, ਸਵਾਦ ਦੇ ਦਾ ਗੁਰੂ ਚੋਣ ਨੂੰ।
ਆ ਮਾਰੀ ਮਾਰੀ ਧਾਰਾਂ ਅਗਲੇ ਥਾਣਾ ਚੋਂ।
ਪੰਪ ਹੀ ਆ।
ਚਵਾਈ ਚਬੂਈ ਸੱਜਣੋ ਇਹਦੀ ਵੀ ਓਕੇ ਦੀ ਰਿਪੋਰਟ ਆ, ਪੀਲਾ ਬੋਲੀ ਆ ਬਾਕੀ।
ਆ ਵੀ ਦੇਖ ਲਓ, ਓਰੀਜਨਲ ਬੌਲੀ ਆ। ਨਹੀਂ ਬੌਲੀ ਨਹੀਂ ਕੱਢਦੀਆਂ, ਦੁੱਧ ਹੀ ਮਰੀ ਜਾਂਦੀਆਂ ਨੇ ਗਾਈਆਂ ਦੇਖੋ।
ਹਾਂ ਹੁਣ ਪਿਛਲਿਆਂ ਚੋਂ ਵੀ ਮਾਰਦੇ ਬਾਈ।
ਇਹ ਵੱਧ ਟਾਈਮ ਛੱਡੇ ਦੀ ਨਿਸ਼ਾਨੀ ਆ GuRi ਇਹ, ਜਿਹੜੀ ਆਪਾਂ ਵੀਹ ਦਿਨ ਹੱਥ ਨੇ ਕਈ ਵਾਰ ਤਾਂ ਬੰਦੇ ਚੋ ਕੇ ਹਟਦੇ ਆ, ਤੜਕੇ ਗਾਂ ਸੂ ਪੈਂਦੀ ਆ, ਉਹ ਕੀ ਦੁੱਧ ਕੱਢੂ।
ਠੀਕ ਆ ਜੀ। ਤੜਕੇ ਨੂੰ ਸੂਪ ਆਉਂਦੀ ਆ, ਉਹਦਾ ਫਿਰ ਦੁੱਧੇ ਮਾਰੀ ਜਾਂਦੀ ਆ ਨਾ।
ਹਾਂ, ਉਹ ਦੁੱਧ ਹੀ ਮਰੂਗੀ।
ਆ ਗੱਲ ਬਾਈ ਦੀ ਜਾਇਜ਼ ਆ, ਇਹ ਤਜਰਬੇ ਵਾਲੀ ਗੱਲ ਦੱਸਦੇ ਆ ਤੁਹਾਨੂੰ ਅੱਜ ਇੱਕ ਵੀ ਪੀਲਾ ਬੌਲਾ ਜਮਾ ਗਾੜਾ ਬਾਈ ਕਹਿੰਦਾ ਉਹੀ ਮਾਰੂਗੀ ਜਿਹੜੀ ਪਹਿਲਾਂ ਛੱਡੀ ਹੋਊਗੀ।
ਹਾਂਜੀ, ਚਿੱਟਾ ਚੀਪਾ ਮਾਰਦੀਆਂ ਜੀ ਜਦੋਂ ਆਪਾਂ ਗੱਭਣਾ ਲਈਆਂ ਜਮਾ ਚਿੱਟਾ।
ਠੀਕ ਆ ਜੀ, ਪਾਣੀ ਵਰਗਾ।
ਹਾਂ ਹਾਂ,
ਤੇ ਹੁਣ ਬਾਗ ਚੱਲ ਗਿਆ ਰੀ ਫਿਰ ਤਿੰਨ ਨੰਬਰ ਵਾਲੀ ਤੇ ਖੜੀ ਵਾਲੀ ਸੈੱਟ ਆ। ਇਹਨੂੰ ਇੱਥੋਂ ਦਿਖਾ ਦੇ ਪਹਿਲਾਂ, ਇਹਦਾ ਆਰਡਰ ਹੀ ਦਿਖਾ ਦੇ ਓਏ।
ਬਾਹਲੀ ਚੰਗੀ ਆ ਜੀ ਇਹ ਦੇਖੋ।
ਦੇ ਥਣ ਦਿਖਾ ਦੇ, ਥਣ ਜਿਵੇਂ ਕਹਿੰਦੇ ਹੁੰਦੇ ਨੇ ਸੱਜਣ ਵੀ ਗੁਲਾਬੀ ਨੇ ਚਾਰੇ।
ਦੁੱਧ ਤਾਂ ਇਹ ਤੀਹ ਕਿਲੋ ਦੇ ਦੂ, ਆਪਾਂ ਪੱਚੀ ਮੰਨ ਕੇ ਵੇਚਾਂਗੇ।
ਸੂਆ ਕਿਹੜਾ ਗੁਰਪ੍ਰੀਤ ਇਹਦਾ?
ਸੂਆ ਦੂਜਾ ਜੀ,
ਸੂਆ ਦੂਜਾ। ਦਿਨ ਕਿੰਨੇ ਕੱਢ ਦੂਗੀ ਇਹ?
ਦਿਨ ਇਹਦੇ ਪੰਜ ਕੁ ਪਏ ਆ ਜੀ ਹਜੇ।
ਚਾਰ ਪੰਜ ਦਿਨ ਬਾਕੀ ਨੇ।
ਹਾਂ,
ਆ ਤੋਰੀ ਬਾਈ ਖੋਲ ਕੇ ਇਹਨੂੰ ਵੀ, ਇਹਨੂੰ ਵੀ ਤੋਰ ਦੇ, ਘੁਮਾ ਦੇ ਇਧਰਲੇ ਬੰਨਿਓ। ਆਰਡਰ ਇੱਕ ਗੱਲ ਦੱਸ ਦੇਣਾ ਵੀ ਅੱਗੇ ਪਿੱਛੇ ਦਾ ਪੌੜੀ
ਬਾਹਲਾ ਚੰਗਾ ਇਹਦਾ ਵੀ ਥਾਣਾ ਕੱਢੂ ਕਲਮ ਵਰਗਾ ਥਣ, ਮੂਹਰੋਂ ਤਿੱਖਾ ਜੀ, ਦੁੱਧ ਵਾਲਾ ਥਾਣਾ, ਮਗਰ ਸਾਈਡਾਂ ਦੇ ਨਾੜਾਂ ਨੂੜਾਂ ਬਹੁਤ ਦਿਖਾਉਂਦੀਆਂ।
ਪੌੜੀ ਵਾਲਾ ਆਰਡਰ, ਪੌੜੀ ਵਾਲਾ ਆਰਡਰ ਬਣਾਊਗੀ ਇਹ ਵੀ।
ਆਰਡਰ ਕੁਆਲਿਟੀ ਇਹਦੀ ਵੀ ਫੁੱਲ ਆ ਜਮਾ ਹੈ ਨਾ।
ਮਾੜਾ ਤੇਜ਼ ਤੇਜ਼ੀ ਕਰਦੀ ਆ ਤੁਰਨ ਲੱਗੀ।
ਤੇ ਆ ਗਿਆ ਪ੍ਰਿੰਟ ਇਹਦਾ ਵੀ ਚੰਗਾ ਸੱਜਣੋ, ਸੂਆ ਇਹਦਾ ਵੀ ਦੂਜਾ ਆ ਗਿਆ। ਕਈ ਸੱਜਣ ਕਹਿੰਦੇ ਨੇ ਵਪਾਰੀਆਂ ਕੋਲ ਦੂਜੇ ਤੋਂ ਵੱਡੀ ਨਹੀਂ ਹੁੰਦੀ, ਕਿਉਂਕਿ ਉਹੀ ਗੱਲ ਆ ਵੀ ਜਿਹੜੀ ਵਿਕਰੀ ਆ, ਜਿਆਦੇ ਵਿਕਰੀ ਬਾਈ ਪਹਿਲੇ ਤੇ ਦੂਜੇ ਸੂਏ ਦੀ ਆ, ਹਨਾ।
ਮੂੰਹ ਤੋਂ ਦੱਸ ਦਿੰਦੀ ਆ ਸੂਆ ਦਾ ਜੀ, ਮੂੰਹ ਮਾਂ ਬਹੁਤ ਸੋਹਣਾ ਇਹਦਾ।
ਹਾਂ, ਜਿਆਦੇ ਵਿਕਰੀ ਆ ਗਈ ਪਹਿਲੇ ਤੇ ਦੂਜੇ ਦੀ। ਤੇ
ਲੇਵੇ ਚ ਨਾੜਾਂ ਦੇਖ ਪਿੱਛੇ ਤੱਕ ਦੀਂਦੀਆਂ GuRi.
ਕੀ ਰਿਕਾਰਡ ਜਿਹਾ ਦੱਸਿਆ ਇਹਦਾ ਦੁੱਧ ਦਾ ਬਾਈ?
ਇਹਦਾ ਤੀਹ ਕਿਲੋ ਕਹਿੰਦੇ ਸੀ ਭਰਾ ਮੇਰੇ, ਪਰ ਆਪਾਂ ਪੱਚੀ ਕਹਿ ਕੇ ਦੇਵਾਂਗੇ।
ਠੀਕ ਆ ਗੱਲ, ਆਪਾਂ ਪੱਚੀ ਦੀ।
ਚੀਪਾ ਇਹਦਾ ਵੀ ਬਸ ਉਮੀ ਸੀ, ਐਂ ਲਈਆਂ ਦੇਖ ਕੇ। ਦੁੱਧ ਮਾਰਦੀ ਗਾਣੀ ਲਈ, ਦੁੱਧ ਮਾਰਦੀ ਦੁੱਧ ਨਹੀਂ ਕੱਢਦੀ ਯਾਰ, ਜਿਹੜੀ ਦੁੱਧ ਜਾਂ ਮਾਰੀ ਜਾਵੇ।
ਠੀਕ ਆ ਗੱਲ। ਤੇ ਬਾਕੀ ਆਪਣੇ ਲੋਕਲ ਫਾਰਮਾਂ ਦੀਆਂ ਆ ਗਈਆਂ।
ਹਾਂ, ਨੋਕਲ ਹੀ ਲਈ ਆ ਕੱਲੀ ਕੱਲੀ ਕਰਕੇ ਆਪਾਂ।
ਠੀਕ ਆ ਜੀ, ਕਮਾਲ ਆ ਬਾਈ, ਲੈ ਆ ਇਹਨੂੰ। ਆਰਡਰ ਆ ਗਿਆ ਇਹਦਾ ਫੁੱਲ ਸਾਈਜ਼ ਚ, ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਬਣਾਊਗੀ ਪੌੜੀ ਵਾਲਾ ਸਿਸਟਮ ਵੀ ਪੈਰ ਧਰ ਕੇ ਚੜਨ ਵਾਲਾ ਸਿਸਟਮ ਹੀ ਬਣਾ ਦੂਗਾ ਨਾ।
ਬਾਹਲਾ ਚੌ ਬਾਹਲੀ ਚੌੜੀ ਹੂ ਲੇਵੇ ਦੀ ਤਾਂ ਜੀ।
ਤੇ ਬਾਕੀ ਗਾਂ ਦਾ ਪ੍ਰਿੰਟ ਵੀ ਸੋਹਣਾ, ਜਾਨ ਵੀ ਬੱਛੀ ਚ ਫੁੱਲ ਆ ਤੇ ਸੂਆ ਵੀ ਇਹਦਾ ਓਰੀਜਨਲ ਸੱਜਣੋਂ ਦੂਜੇ ਹੀ ਆ ਗਿਆ।
ਇਹ ਹਿੱਲਣਾ ਵੀ ਨਹੀਂ ਜਦੋਂ ਸੂਣ ਤਿਆਰੀ ਤੇ ਆ ਗਈ ਨਾ, ਸੂਣ ਲੱਗ ਗਈ, ਵੱਟ ਕਰਨ ਲੱਗ ਗਈ ਲੇਵਾ।
ਤੇ ਬਾਕੀ ਜਿਵੇਂ ਵਪਾਰੀ ਉਹੀ ਗੱਲ ਆ ਵੀ ਚੇਪਾ ਲਾ ਕੇ ਦੱਸ ਦਿੰਦੇ ਨੇ ਵੀ ਇਹਦੀ ਚਬਾਈ ਕਿਵੇਂ ਆ। ਚਬਾਈ ਇਹਦਾ ਥਣ ਵੀ ਦੱਸਦਾ, ਚਬਾਈ ਦੀ ਕਿੱਦਾਂ ਬਾਈ?
ਇੱਕ ਨੰਬਰ ਹੈ ਜੀ।
ਮੋਟੀ ਹੋਊ ਪੂਰੀ ਹੈ ਨਾ।
ਹੁਣ ਖਿੱਚ ਕੇ ਦਿਖਾ ਦਿੰਦੇ ਆਪਾਂ, ਤਾਂ ਵੀ ਕੋਈ ਗੱਲ ਨਹੀਂ। ਆਹ ਦੇਖੋ ਨਾੜਾਂ ਦੇਖ ਲੇਵੇ ਚ ਕਿਵੇਂ ਨੇ।
ਠੀਕ, ਹਾਂ, ਖੜਾਈ ਖੜਾਈ ਸੈੱਟ ਜੀ ਕਰਕੇ ਇਧਰੋਂ ਦਿਖਾ ਕਰੀ ਓਏ।
ਦੇਖੀ ਦੇਖੀ GuRi ਦੇਖ,
ਆਰਡਰ ਦੇ ਅੱਗੇ ਪਿੱਛੇ ਨਾੜਾਂ ਆ ਗਈਆਂ।
ਭਾਰਤ ਦਾ ਨਕਸ਼ਾ ਬਣਿਆ ਪਿਆ ਦੇਖ, ਇੰਨਾ ਲੇਵਾ ਚੌੜਾ, ਐ ਐਸ ਲੋਟ ਚੌੜਾ ਕਰੂ ਐਸ ਲੋਟ।
ਬੋਚ ਕੇ ਬੋਚ ਕੇ ਪਰੇਸ਼ਾਨ ਨਾ ਕਰ ਜਾਵੇ।
ਉਹ ਥੋੜੀ ਜਿਹੀ ਗੱਭਣ ਐ ਦਿੱਕਤ ਦਿੰਦੀ ਆ, ਉਹ ਤਾਂ ਠੰਡੀ ਆ।
ਠੀਕ ਹੈ ਗੱਲ।
ਚੀਪਾ ਖਿੱਚਣ ਨੂੰ ਕੁਛ ਨਹੀਂ ਕਿਹਾ, ਦੋਹਾਂ ਪਾਸੇ ਬਹਿ ਕੇ ਚੋਈ ਜਾਇਓ ਤਾਂ ਵੀ ਕੋਈ ਗੱਲ ਨਹੀਂ।
ਹਾਂ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਇਹਦੀ। ਤੇ ਪੈਸੇ ਇਹਨਾਂ ਦੇ ਕਿਵੇਂ ਕਰਾਂਗੇ?
ਪੈਸੇ ਤਾਂ ਫੋਨ ਤੇ ਹੀ ਕਰਾਂਗੇ ਬਾਈ ਯਾਰ, ਕਈ ਵਾਰ ਬੰਦਾ ਨਹੀਂ ਨਹੀਂ ਬਾਹਲੇ ਨਹੀਂ ਮੰਗਦੇ, ਨਾ ਨਾ ਜਾਇਜ਼ ਮੰਗਾਂਗੇ।
ਬਾਲੇ ਤਾਂ ਨਹੀਂ ਮੰਗਦਾ ਫੋਨ ਤੇ? ਇਹਦੇ ਮੈਂ ਟਰੱਕ ਭਰ ਕੇ ਮੰਗਦੇ ਆ ਰੁਪਈਏ। ਬਾਈ ਕਹਿੰਦਾ ਉਨੀ ਲਵਾਂਗੇ ਜਿੰਨੇ ਰੁਪਈਏ ਇਹ ਓਟਦੀਆਂ ਨੇ। ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਵੱਛੀ ਤੇ, ਇਹਦੀ ਕੀ ਗੱਲਬਾਤ ਆ ਜੀ?
ਇਹ ਬਾਈ ਵੀਹ ਕਿਲੋ ਮੰਨ ਕੇ ਲੈ ਜਾਓ ਯਾਰ, ਇਹਦਾ ਵੀ ਬਾਈ ਤੇਈ ਕਿਲੋ ਦੁੱਧ ਦੱਸਿਆ ਆਪਾਂ ਨੂੰ।
ਠੀਕ ਆ ਜੀ।
ਖਿੱਚਣ ਦੀ ਥਣ ਦੀ ਬਾਹਲੀ ਚੰਗੀ ਆ,
ਹਾਂ ਤੋਰੀ ਬਾਈ, ਥਾਣੇ ਦਾ ਸਭ ਤੋਂ ਗੱਲ ਇੱਕ ਦੱਸ ਦੇਣਾ, ਥਾਣੇ ਦਾ ਟੌਪ ਆ ਗਿਆ ਜਮਾ ਐਨ ਫੁੱਲ ਮੈਸਾਂ ਵਾਲਾ ਸਿਸਟਮ ਹੀ ਆ ਗਿਆ।
ਠੰਡੀ ਬਹੁਤ ਆ,
ਤੇ ਆ ਗਈ ਬਾਈ ਕਹਿੰਦਾ ਠੰਡੀ ਸੀਲ ਜਮਾ ਐਨ।
ਠੰਡੀਆਂ ਸਾਰੀਆਂ ਹੀ ਨੇ ਜੀ, ਇੱਕ ਵੀ ਗਾਂ ਆਪਣੀ ਲੱਤ ਨਹੀਂ ਮਾਰਦੀ।
ਹਾਂ, ਆਰਡਰ ਚੰਗਾ ਬਣਾਊਗੀ, ਘੁਮਾ ਲਿਆ ਬਾਈ ਐਨੂੰ, ਇੱਥੋਂ ਦਿਖਾ ਦੇ ਐਨੂੰ ਲੈ ਚੱਲ। ਇਹ ਆ ਗਈ ਜਰਸੀ ਕ੍ਰੋਸ ਚ ਬਾਈ ਹਨਾ।
ਹਾਂਜੀ, ਦੁੱਧ ਦੱਧ ਚੰਗਾ ਫੈਟ ਵਾਲਾ ਦੁੱਧ ਹੋਊ ਇਹਦਾ ਜੀ।
ਇਹ ਆ ਗਈ ਸੱਜਣੋਂ ਜਰਸੀ ਕ੍ਰੋਸ ਚ। ਆਰਡਰ ਇਹ ਵੀ ਖੁੱਲਾ ਬਣਾਊਗੀ ਥੱਲੋਂ, ਜਿੱਡੀ ਕ ਜਿੱਡੀ ਕ ਆਪ ਆ ਓਡਾ ਕੀ ਇਹਨੇ ਆਰਡਰ ਬਣਾ ਦੇਣਾ ਨਾ ਗੁਰਪ੍ਰੀਤ।
ਝੋਲੀ ਬਹੁਤ ਬਣ ਹੂੰ ਬਹੁਤ ਚੰਗੀ, ਨਾੜਾਂ ਬਹੁਤ ਆ ਇਹਦੇ ਜੀ।
ਇਹਦੇ ਵੀ ਨਾੜਾ ਨੂੜਾ ਆਰਡਰ ਤੇ ਬਾਈ ਕਹਿੰਦਾ ਫੁੱਲ ਨੇ। ਤੇ ਬਾਕੀ ਤੁਹਾਨੂੰ ਬੈਠਦਾ ਯਾਰ ਤੋਰਾ ਵੀ ਦੱਸੂਗਾ ਵੀ ਆਰਡਰ ਇਹ ਐਨ ਫਸਾ ਲੂਗੀ ਥੱਲਿਓਂ ਜਦੋਂ ਸੂਗੀ। ਸੂ ਚਾਹੇ ਅੱਜ ਪਵੇ, ਕਿਉਂਕਿ ਗਾਵਾਂ ਦਾ ਸਿਸਟਮ ਹੀ ਹੁੰਦਾ ਬਾਈ, ਸੂਣ ਸਾਰੀ ਤਿਆਰੀ ਮਾਰ ਦਿੰਦੀਆਂ ਨੇ।
ਨਹੀਂ ਦੋ ਕੁ ਦਿਨ ਰਹਿੰਦੇ ਆ ਇਹਦੇ ਵੀ ਜੀ।
ਇੱਥੋਂ ਕੇਰਾਂ ਹੋਰ ਘੁਮਾ ਦੇ ਬਾਈ, ਇੱਥੋਂ ਗਹਿਰੀ ਵਿਊ ਕਰਕੇ ਆਰਡਰ ਦਿਖਾ ਦੀ, ਆਰਡਰ ਦਿਖਾ ਦੀ, ਥਣ ਦਾ ਸਾਈਜ਼ ਦਿਖਾ ਦੀ, ਕਿਉਂਕਿ ਥੱਲੇ ਵਾਲੀ ਕੁਆਲਿਟੀ ਤੇ ਇਹਦੀ ਉਹੀ ਗੱਲ ਆ ਵੀ
ਤੇ ਇਹ ਨਮਾਈਆਂ ਨਹੀਂ ਗਈਆਂ ਜੀ ਆਪਾਂ ਤੋਂ, ਨਹੀਂ ਤਾਂ ਬਾਹਲੀਆਂ ਚਮਕ ਦਮਕ ਵਾਲੀਆਂ ਬੈੜਾਂ ਨੇ।
ਲੱਖ ਸਵਾ ਲੱਖ ਵਾਲੀਆਂ ਨੂੰ ਮਾਤ ਪਾਉਂਦੀ ਆ ਇਹਦੀ ਆਰਡਰ ਕੁਆਲਿਟੀ ਆ ਜਿਹੜੀ। ਨਾੜਾਂ ਨੂੜਾਂ ਵੀ ਫੁੱਲ ਆ ਗਈਆਂ ਆਰਡਰ ਤੇ, ਤੇ ਬੰਦਾ ਵੀ ਸਾਡਾ ਐਨ ਕਾਰੀਗਰ ਆ ਪੂਰਾ, ਹੀ ਗੱਲ ਨਹੀਂ। ਲੈ ਚੱਲ ਬਈ ਐਨ। ਸੂਆ ਦੂਜਾ ਆ ਗਿਆ ਇਹਦਾ ਵੀ।
ਦੂਜਾ ਜੀ
ਕਿੰਨੇ ਦਿਨ ਕੱਢ ਦੂਗੀ ਇਹ?
ਦਿਨ ਇਹਦੇ ਦੋ ਰਹਿੰਦੇ ਆ ਜੀ, ਤਿੰਨ ਪੂਰੇ ਹੋਣ ਚ।
ਇੱਕ ਦੋ ਕੁ ਦਿਨ ਬਾਕੀ ਹੈ।
ਹਾਂ, ਇਸ GuRi ਮੇਰਾ ਇੰਨਾ ਕੁ ਤਜਰਬਾ ਸੂਇਆਂ ਸਾਇਆਂ ਨੂੰ ਤਾਂ ਕੋਈ ਗੱਲ ਨਹੀਂ, ਸੂਏ ਤਾਂ ਮੈਂ ਚੌਦਾਂ ਚੌਦਾਂ ਸੂਏ ਵੀ ਦੇਖੀ ਆ ਗਾਂ ਦੁੱਧ ਦਿੰਦੀ, ਵੀ ਪਾਊਡਰ ਪਾਡਰ ਵਗੈਰਾ ਹੋਰ ਇਹਨਾਂ ਨੂੰ ਪਾਈ ਚੱਲੇ, ਖੁਰਾਕ ਪਾਈ ਚੱਲੇ।
ਪੈਸੇ ਇਹਦੇ ਵੀ ਫੋਨ ਤੇ ਹੀ ਦੱਸਾਂਗੇ। ਠੀਕ ਆ ਗੱਲ, ਠੀਕ ਆ ਗੱਲ। ਇਧਰੋਂ ਦਿਖਾ ਗਰੀ ਅਗਲੇ ਬੰਨੇ ਇਹਦੇ ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ ਅਗਲੇ ਬੰਨੇ ਦਿਖਾ ਦੀ, ਇੱਥੋਂ ਦਿਖਾ ਦੇ। ਥਣ ਤਾਂ ਇਹਨੂੰ ਮੈਸਾਂ ਨਾਲ ਦਾ ਹੀ ਲੱਗਿਆ। ਪੈਸੇ ਇਹਦੇ ਫਿਰ ਗੁਰਪ੍ਰੀਤ?
ਫੋਨ ਤੇ ਹੀ ਕਰ ਲਾਂਗੇ ਚਾਰਾਂ ਦੇ ਜਾਇਜ਼।
ਠੀਕ ਆ ਜੀ, ਨੰਬਰ ਬੋਲ ਦਿਓ।
ਨੰਬਰ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਬਾਈ ਦਾ ਨੰਬਰ ਆ। ਜਿਹੜੀ ਵੀ ਵੱਛੀ ਇਹਨਾਂ ਚ ਪਸੰਦ ਆਊਗੀ ਫੋਨ ਬਾਈ ਨੂੰ ਮਿਲਾ ਲਿਓ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪਿੰਡ ਹੈਗਾ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।